ਮੈਨੂੰ ਇੱਕ ਸਮਝ ਨਹੀਂ ਆਉਂਦੀ, ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ ਵੀ ਆ ਪੌੜੀਆਂ ਦੀ ਸ਼ੀਟ ਤੇ ਕੀ ਰੱਖਿਆ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾ ਰਹੇ ਹਾਂ ਡੋਸਾ, ਤੇ ਡੋਸਾ ਜਿਹੜਾ ਉਹ ਵੀ ਆਪਾਂ ਮਿਲਟ ਤੋਂ ਹੀ ਤਿਆਰ ਕਰ ਰਹੇ ਹਾਂ। ਪੰਜੇ ਪ੍ਰਕਾਰ ਦੇ ਜਿਹੜੇ ਮਿਲਟ ਆ, ਉਹਨਾਂ ਵਿੱਚੋਂ ਕੋਈ ਵੀ ਇੱਕ ਮਿਲਟ ਜਿਹੜਾ ਲੈ ਕੇ ਤੁਸੀਂ ਮੋਟਾ ਅਨਾਜ ਤੇ ਉਹ ਤੋਂ ਡੋਸਾ ਜਿਹੜਾ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਜਿੰਨਾ ਭੈਣ ਭਰਾਵਾਂ ਨੂੰ ਰੋਟੀ ਬਣਾਉਣ ਵਿੱਚ ਦਿੱਕਤ ਆਉਂਦੀ ਹੈ ਨਾ, ਤੇ ਰੋਟੀ ਨਾਲੋਂ ਜਿਹੜਾ ਡੋਸਾ ਉਹ ਬੜੀ ਛੇਤੀ ਬਣ ਜਾਂਦਾ ਆ। ਤੇ ਜਿਹੜਾ ਬਣਾਉਣ ਦਾ ਤਰੀਕਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹਦੇ ਵਿੱਚ ਆਪਾਂ ਜਿਹੜਾ ਸਮਾਨ ਲਿਆ ਆ, ਤੁਹਾਨੂੰ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਦਿਖਾਉਂਗੀ ਕਿ ਪਿਆਜ਼ ਜਿਹੜਾ ਵਾ ਆਪਾਂ ਜਦੋਂ ਡੋਸਾ ਬਣਾਉਣਾ, ਤਿਆਰ ਕਰਨਾ ਤਵੇ ਤੇ, ਤੇ ਇਹਦੀ ਬੜੀ ਜ਼ਰੂਰਤ ਪੈਣੀ ਆ। ਆਪਾਂ ਤਵੇ ਦੇ ਉੱਪਰ ਇਹਨੂੰ ਜਿਹੜਾ ਆ ਲਾ ਕੇ ਤੇ ਫਿਰ ਡੋਸੇ ਨੂੰ ਤਿਆਰ ਕਰਾਂਗੇ। ਪੀਲੀ ਕੰਗਣੀ ਜਿਹੜੀ ਹੈ ਇੱਕ ਕੌਲੀ ਭਰ ਕੇ ਲੈ ਲੈਣੀ ਆਪਾਂ, ਥੋੜ੍ਹੀ ਘੱਟ ਲਈ ਆਪਾਂ, ਤੁਸੀਂ ਪੂਰੀ ਭਰ ਕੇ ਲੈ ਸਕਦੇ ਹੋ। ਤੇ ਤੀਜਾ ਹਿੱਸਾ ਜਿਹੜਾ ਵਾ ਉਹਦੇ ਵਿੱਚ ਆਪਾਂ ਪਾਵਾਂਗੇ ਉੜਦ ਦੀ ਦਾਲ। ਉੜਦ ਦੀ ਦਾਲ ਜਿਹੜੀ ਆ, ਮਤਲਬ ਕਿ ਜਿਹੜੀ ਮਾਵਾਂ ਦੀ ਦਾਲ ਹੁੰਦੀ ਹੈ ਧੋਤਵੀਂ, ਤੇ ਚਾਹੇ ਤੁਸੀਂ ਮੂੰਗੀ ਦੀ ਪਾ ਸਕਦੇ ਹੋ, ਸਵਾਦ ਉਹਦੇ ਅਨੁਸਾਰ ਹੀ ਆਊਗਾ। ਨਾਲ ਦੀ ਨਾਲ ਜਿਹੜੀ ਚਣਿਆਂ ਦੀ ਦਾਲ ਦੇ 2 ਚਮਚ ਇਹਦੇ ਵਿੱਚ ਪੈ ਜਾਣਗੇ। ਨਾਲ ਜਿਹੜਾ ਆ ਮੇਥੀ ਦਾਣਾ, ਇਸੇ ਕਰਕੇ ਆਪਾਂ ਦੁਬਾਰਾ ਦਿਖਾ ਰਹੇ ਹਾਂ, ਭੈਣ ਭਰਾਵਾਂ ਨੂੰ ਦਿੱਕਤ ਨਾ ਆਵੇ ਪੁੱਛਣ ਵਿੱਚ। ਮੇਥੀ ਦਾਣਾ ਤੁਸੀਂ ਇੰਨਾ ਜਿਹੜਾ ਵਰਤ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਰਾਤ ਭਿਓ ਕੇ ਜਿਹੜਾ ਰੱਖ ਦੇਣਾ। ਪਾਣੀ ਦੀ ਜਿਹੜੀ ਮਾਤਰਾ ਆ ਕੋਈ ਵੀ ਵੱਧ ਘੱਟ ਨਹੀਂ ਹੁੰਦੀ ਕਿ ਇਹਦੇ ਵਿੱਚ ਕਿੰਨਾ ਪਾਣੀ ਪਾਉਣਾ, ਕਿੰਨਾ ਨਹੀਂ ਪਾਉਣਾ, ਕਿਉਂਕਿ ਆਪਾਂ ਜਿਹੜਾ ਹੁਣ ਬਣਾਉਣਾ ਬੈਟਰ ਉਹ ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦਿੰਦੇ ਹੁਣ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਰਾਤ ਚੀਜ਼ਾਂ ਭਿਓ ਕੇ ਰੱਖੀਆਂ ਸੀਗੀਆਂ, ਦੇਖ ਸਕਦੇ ਹੋ। ਤੇ ਬੜੀ ਆਰਾਮ ਦੇ ਨਾਲ ਜਿਹੜਾ ਹੁਣ ਪੀਸ ਜਾਣਾ। ਜਿਹੜੀ ਆਪਾਂ ਕੰਗਣੀ ਰਾਤ ਭਿਓ ਕੇ ਰੱਖੀ ਸੀਗੀ, ਇਹਨੂੰ ਆਪਾਂ ਹੁਣ ਮਿਕਸੀ ਦੇ ਵਿੱਚ ਪਾ ਕੇ ਤੇ ਇਹਦਾ ਬੈਟਰ ਜਿਹੜਾ ਤਿਆਰ ਕਰਦੇ ਆ। ਐਕਸਟਰਾ ਪਾਣੀ ਜਿਹੜਾ ਆਪਾਂ ਗਲਾਸੀ ਵਿੱਚ ਕੱਢ ਲਿਆ ਆ, ਜਿੰਨੀ ਕੁ ਸਾਨੂੰ ਜ਼ਰੂਰਤ ਪਊਗੀ ਉਸ ਹਿਸਾਬ ਦੇ ਨਾਲ ਇਹਦੇ ਵਿੱਚ ਪਾਇਆ ਜਾਊਗਾ। ਬਾਕੀ ਦਾ ਜਿਹੜਾ ਮਟੀਰੀਅਲ ਆਪਾਂ ਛਾਣ ਕੇ ਦੁਬਾਰਾ ਇਹਦੇ ਵਿੱਚ ਪਾ ਲਵਾਂਗੇ। ਪਾਣੀ ਇਹਦੇ ਵਿੱਚ ਮੇਰੇ ਹਿਸਾਬ ਨਾਲ ਜਿਹੜਾ ਆ 5 ਤੋਂ 7 ਚਮਚ ਜਿਹੜੇ ਇਹਦੇ ਵਿੱਚ ਚਲੇ ਗਏ ਆ। ਨਾਲ ਹੀ ਲੋੜ ਪਊਗੀ ਤਾਂ ਆਪਾਂ ਹੋਰ ਇਹਦੇ ਵਿੱਚ ਪਾਵਾਂਗੇ। ਜਿੰਨਾ ਆਪਣੇ ਕੋਲ ਮਟੀਰੀਅਲ ਸੀਗਾ, ਇੱਕ ਗਲਾਸੀ ਪੂਰੀ ਭਰ ਕੇ ਇਹਦੇ ਵਿੱਚ ਪਾਣੀ ਦੀ ਪੈ ਚੁੱਕੀ ਹੈ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਪੀਸ ਲਿਆ ਹੈ ਚੰਗੀ ਤਰ੍ਹਾਂ ਦੇ ਨਾਲ। ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਬੈਟਰ ਆਪਣਾ ਬਣ ਕੇ ਹੋ ਗਿਆ ਹੈ ਰੈਡੀ। ਇੰਨਾ ਫਾਈਨ ਹੋਣਾ ਚਾਹੀਦਾ ਆ ਕਿ ਬਿਲਕੁਲ ਇਹਦੇ 'ਚ ਜਿਹੜੇ ਦਾਣੇ ਦਾਣੇ ਨਜ਼ਰ ਨਾ ਆਉਣ। ਐ ਸਮੂਥਲੀ ਜਿਹੜਾ ਇਹਨੂੰ ਪੀਸ ਲੈਣਾ। ਜਿਹੜਾ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਇਹਦਾ ਮਲ ਕੇ ਇਹ ਚੀਜ਼ ਨੋਟ ਕਰਕੇ ਦੇਖਣੀ ਕਿ ਸਾਨੂੰ ਇਹਦੇ ਵਿੱਚ ਕੋਈ ਵੀ ਜਿਹੜਾ ਤੇਲ ਆ ਜਾਂ ਕਿੱਦਾਂ ਦੀ ਕੋਈ ਵੀ ਚੀਜ਼ ਵਾ ਤਵੇ ਤੇ ਲਾਉਣ ਦੀ ਲੋੜ ਨਹੀਂ ਹੈਗੀ। ਆਰਾਮ ਨਾਲ ਇਹਨੇ ਤਵੇ ਨੂੰ ਛੱਡ ਦੇਣਾ ਆ। ਤਵਾ ਜਿਹੜਾ ਨੋਨ ਸਟਿੱਕੀ ਜਿਹੜਾ ਤੁਸੀਂ ਲੈ ਸਕਦੇ ਹੋ, ਚਾਹੇ ਜੇ ਭਾਰੇ ਤਲੇ ਵਾਲਾ ਜਿਹੜਾ ਤਵਾ ਹੁੰਦਾ ਘਰੇ ਲੋਹੇ ਦਾ, ਉਹ ਵੀ ਵਰਤ ਸਕਦੇ ਹੋ। ਗੈਸ ਆਪਾਂ ਕਰ ਦਿੱਤਾ ਆ ਔਨ। ਡੋਸਾ ਬਣਾ ਕੇ ਕਰਦੇ ਆ ਤਿਆਰ। ਤੇ ਸਭ ਤੋਂ ਪਹਿਲਾਂ ਜਿਹੜੀ ਦਿੱਕਤ ਆਉਂਦੀ ਡੋਸਾ ਬਣਾਉਂਦੇ ਵਕਤ, ਉਹ ਇਹ ਵਾਲੀ ਆ ਕਿ ਤਵਾ ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਆ ਤੇ ਜਦੋਂ ਆਪਾਂ ਇੱਦਾਂ ਬੈਟਰ ਪਾ ਕੇ ਉੱਪਰ ਉਹਦੇ ਤਵੇ ਦੇ ਫੈਲਾਅ ਕਰਦੇ ਹਾਂ ਤੇ ਉਹ ਕੜਛੀ ਦੇ ਨਾਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਵਾ। ਇਸ ਕਰਕੇ ਆਪਾਂ ਨੂੰ ਤਵਾ ਜਿਹੜਾ ਬਿਲਕੁਲ ਗਰਮ ਨਹੀਂ ਕਰਨਾ ਜ਼ਿਆਦਾ, ਨੋਰਮਲ ਜਿਹਾ ਗਰਮ ਕਰਨਾ, ਬਿਲਕੁਲ ਲੋ ਮਤਲਬ ਟੈਂਪਰੇਚਰ ਹੋਣਾ ਚਾਹੀਦਾ ਆ। ਤੇ ਮੈਨੂੰ ਲੱਗ ਰਿਹਾ ਕਿ ਥੋੜ੍ਹੀ ਥੋੜ੍ਹੀ ਸਾਡੇ ਕੋਲ ਅੱਜ ਕੋਈ ਗੜਬੜ ਹੋ ਰਹੀ ਹੈ, ਜਿਹਦਾ ਕਰਕੇ ਨਾ ਥੋੜ੍ਹਾ ਮੈਨੂੰ ਇਹਦਾ ਰਿਜ਼ਲਟ ਸਹੀ ਨਜ਼ਰ ਨਹੀਂ ਆ ਰਿਹਾ। ਚਲੋ ਕੋਈ ਨਾ, ਦੇਖਦੇ ਹਾਂ ਨਾਲ ਦੀ ਨਾਲ, ਤੁਸੀਂ ਬਣੇ ਰਹੋ। ਡੋਸਾ ਬਣਾਉਂਦੇ ਸਮੇਂ ਥੋੜ੍ਹੀ ਜਿਹੀ ਗੜਬੜ ਹੋ ਗਈ ਤੇ ਉਹਦੇ ਚੱਕਰ 'ਚ ਬਾਅਦ ਵਿੱਚ ਦੱਸਦੇ ਹਾਂ ਕਿ ਆਪਾਂ ਇਹਦੇ 'ਚ ਕੀ ਅਲਟੀਮੇਟ ਹੋਰ ਚੀਜ਼ਾਂ ਜਿਹੜੀਆਂ ਵਾ ਮਿਕਸ ਕੀਤੀਆਂ, ਕਿਉਂਕਿ ਪਰਦੇ ਦੇ ਪਿੱਛੇ ਤੇ ਬੜਾ ਕੁਝ ਹੋ ਜਾਂਦਾ ਵਾ, ਲੇਕਿਨ ਜੋ ਸੱਚ ਆ ਉਹ ਸੱਚ ਹੀ ਹੁੰਦਾ ਹੈ ਨਾ ਦੀਦੀ?
ਹੂੰ ਹੂੰ।
ਕਿ ਆਪਾਂ ਕੁਝ ਵੀ ਕਰਕੇ ਦਿਖਾ ਦਈਏ, ਅਗਲਾ ਵਿਚਾਰਾ ਲੱਗਾ ਰਹੇ ਤੇ ਚੀਜ਼ ਬਣੇ ਨਾ, ਤੇ ਫਿਰ ਸਹੀ ਗੱਲ ਨਹੀਂ ਆ।
ਇਹ ਗਲਤ ਗੱਲ ਆ ਨਾ।
ਹਨਾ? ਮੈਂ ਅਸਲ ਵਿੱਚ ਕੱਲ ਬਣਾਏ ਸੀਗੇ, ਜਿਵੇਂ ਕਿ ਕੁਟਕੀ ਜਿਹੜੀ ਸੀਗੀ ਨਾ, ਉਹਦੇ ਡੋਸੇ ਬਣਾਏ ਸੀਗੇ। ਉਹਦੇ ਵਿੱਚ ਮੈਨੂੰ ਕੁਝ ਵੀ ਹੋਰ ਜ਼ਿਆਦਾ ਕੁਝ ਪਾਉਣ ਦੀ ਜ਼ਰੂਰਤ ਨਹੀਂ ਪਈ ਤੇ ਬੜੇ ਵਧੀਆ ਤੇ ਬੜੇ ਪਸੰਦ ਕੀਤੇ, ਕਰਾਰੇ ਜਿਹੇ ਕੁਰਕੁਰੇ ਜਿਹੇ ਬਣੇ ਹਨਾ।
ਹਾਂ, ਨਹੀਂ ਵਧੀਆ ਲੱਗਦੇ ਆ, ਹਾਂ।
ਤੇ ਇਹਦੇ ਵਿੱਚ ਮੈਂ ਅੱਜ ਪੀਲੀ ਵਾਲੀ ਕੰਗਣੀ ਸੀਗੀ ਤੇ ਦਾਲ ਜਿਹੜੀ ਮੈਂ ਮਤਲਬ ਹਾਫ ਲਈ ਸੀਗੀ, ਅੱਧੀ।
ਅੱਛਾ ਅੱਛਾ।
ਪਰ ਉਹ ਜਦੋਂ ਮੈਂ ਡੋਸਾ ਬਣਾਇਆ ਤੇ ਉਹ ਬਣਿਆ ਨਹੀਂ ਸਹੀ।
ਅੱਛਾ, ਨਹੀਂ ਹੁਣ ਤੇ ਵਧੀਆ ਬਣ ਡਿਆ।
ਹੁਣ ਦੀਦੀ ਵਿੱਚ ਜਿਹੜੇ ਆ ਥੋੜੇ ਜਿਹੇ ਚੌਲ ਮਿਕਸ ਕਰ ਲਏ ਆ, ਕਿਉਂਕਿ ਮੈਂ ਬੈਟਰ ਜਿਹੜਾ ਮੈਨੂੰ ਲੱਗਾ ਕਿ ਮੈਂ ਸੁੱਟਣਾ ਕਿਉਂ ਆ, ਤੇ ਆਪਾਂ ਇਹਦੇ ਵਿੱਚ ਥੋੜੇ ਜਿਹੇ ਚੌਲ ਮਿਕਸ ਕਰਕੇ ਤੇ ਇਹਨੂੰ ਹੁਣ ਆਪਾਂ ਬਣਾ ਲਿਆ ਤੇ ਹੁਣ ਆਰਾਮ ਨਾਲ ਬਣਨ ਲੱਗ ਗਿਆ ਆ।
ਆਹੋ, ਨਹੀਂ ਵਧੀਆ ਬਣਦਾ ਹਨਾ। ਆ ਵੇ ਕਿੰਨਾ।
ਮੈਂ ਦੁਬਾਰਾ ਇਹ ਚੀਜ਼ ਨੂੰ ਵੇਖੂੰਗੀ ਕਿ ਕੀ ਮਤਲਬ ਦਿੱਕਤ ਆਈ, ਕਿਉਂ ਨਹੀਂ ਆਪਾਂ ਦਾ ਉਹ ਚੀਜ਼ ਵਧੀਆ ਬਣੀ, ਕਿਉਂਕਿ ਮੈਂ ਵੀ ਜਿਹੜਾ ਦੂਜਾ ਮਿਲਟ ਆ ਇਹ ਪੀਲੀ ਕੰਗਣੀ, ਇਹਦਾ ਬਣਾਉਣਾ ਸ਼ੁਰੂ ਕੀਤਾ ਸੀਗਾ।
ਹੂੰ ਹੂੰ। ਅੱਛਾ।
ਤੇ ਵੈਸੇ ਬਣ ਜਾਊਗਾ, ਇਹੀ ਗੱਲ ਨਹੀਂ ਆ, ਤੇ ਮੈਂ ਜੋ ਸੱਚ ਉਹ ਸੱਚ ਹੀ ਹੁੰਦਾ ਆ, ਹਨਾ।
ਹਾਂ। ਨਹੀਂ ਨਹੀਂ, ਸਹੀ ਗੱਲ ਆ।
ਤੇ ਜਦੋਂ ਵੀ ਮੈਂ ਜਿੰਨੇ ਵੀ ਇਹਦੇ ਵਿੱਚ ਮਾਤਰਾ ਦੱਸੀ ਸੀ ਉਸ ਹਿਸਾਬ ਦੇ ਨਾਲ ਉਹਦੇ ਵਿੱਚ ਮੈਂ ਹੁਣ ਅੱਧੀ ਕੌਲੀ ਜਿਹੜੀ ਚੌਲਾਂ ਦੀ ਪਾ ਲਈ ਆ।
ਹੂੰ। ਅੱਛਾ ਅੱਛਾ।
ਤੇ ਹੁਣ ਆਪਾਂ ਸਾਰਾ ਪਰਿਵਾਰ ਆਰਾਮ ਨਾਲ ਖਾ ਸਕਦੇ ਆ। ਤੇ ਆਹ ਦਿਖਾਓ ਲਾਗੋ,
ਹੂੰ। ਵੇਖੋ, ਕੋਈ ਇਹ 'ਚ ਹਨਾ ਡਿਫਾਲਟ ਨਹੀਂ ਪਿਆ ਵੀ ਕੋਈ ਪਾੜ ਗਿਆ ਜਾਂ ਕਿੱਦਾਂ ਹਨਾ।
ਹਨਾ,
ਇਹ ਕਿੰਨਾ ਵਧੀਆ ਬਣਿਆ ਹਨਾ, ਤੇ ਖਾਣ 'ਚ ਵੀ ਕਿੰਨਾ ਟੇਸਟੀ ਹੋਊਗਾ।
ਦੇਖੋ ਕਿੰਨਾ ਵਧੀਆ ਹਨਾ। ਤੇ ਬਿਲਕੁਲ ਬਿਲਕੁਲ ਬਣ ਉਹ ਵੀ ਜਾਣਾ ਸੀਗਾ, ਲੇਕਿਨ ਉਹ ਕ੍ਰਿਸਪੀ ਨਹੀਂ ਬਣ ਡਿਆ, ਥੋੜਾ ਸੌਫਟ ਜਿਹਾ ਬਣ ਡਿਆ ਤੇ ਸਾਨੂੰ ਚਾਹੀਦਾ ਕ੍ਰਿਸਪੀ।
ਹੂੰ। ਹਾਂ ਹਾਂ। ਕ੍ਰਿਸਪੀ, ਹਾਂ।
ਦੂਜੀ ਗੱਲ ਕਿ ਜਿਹੜੇ ਨੋਰਮਲ ਇਨਸਾਨ ਹੈ, ਜਿਨ੍ਹਾਂ ਨੂੰ ਡਾਇਬਟਿਕ ਨਹੀਂ ਹੈਗੀ, ਸ਼ੂਗਰ ਦੀ ਦਿੱਕਤ ਨਹੀਂ ਹੈਗੀ ਕੋਈ ਵੀ ਇੱਦਾਂ ਦੀ ਹਨਾ, ਉਹ ਸੱਚੀ ਚੌਲ ਮਿਕਸ ਚਲੋ ਕਰ ਹੀ ਸਕਦੇ ਵਿੱਚ, ਪਰ ਚੌਲ ਖਾਣੇ ਸਹੀ ਨਹੀਂ ਹੈਗੇ।
ਹੂੰ ਹੂੰ ਹੂੰ।
ਮੈਂ ਤੇ ਕਹੂੰਗੀ ਕਿ ਨਾ ਕਰਨ।
ਹੂੰ ਹੂੰ।
ਤੇ ਪਰ ਜਦੋਂ ਕਰ ਵੀ ਲੈਣਗੇ ਥੋੜੇ ਬਹੁਤੇ, ਜੇ ਬਾਈ ਚਾਂਸ ਕਿਸੇ ਦਾ ਮਨ ਕਰਦਾ ਕਰਨ ਨੂੰ ਜਾਂ ਕਿੱਦਾਂ ਵੀ ਆ, ਤੇ ਇੱਦਾਂ ਜਿਹੜਾ ਡੋਸਾ ਬੜੇ ਵਧੀਆ ਤਰੀਕੇ ਨਾਲ ਆਰਾਮ ਨਾਲ ਬਣ ਜਾਂਦਾ ਆ।
ਹੂੰ ਹੂੰ ਹੂੰ। ਬਣ ਜਾਂਦਾ। ਹੂੰ।
ਤੇ ਦੂਜੀ ਗੱਲ ਕਿ ਰੋਟੀ ਨਾਲੋਂ ਜਿਹੜਾ ਇਹ ਛੇਤੀ ਬਣਦਾ ਆ।
ਫਿਰ ਹੁਣ ਮੈਂ ਤੁਹਾਨੂੰ ਖਾ ਕੇ ਦੱਸੂਗੀ ਨਾ ਵੀ ਕਿੱਦਾਂ ਦਾ ਟੇਸਟ ਆ, ਫੇਰ ਤੁਸੀਂ ਦੱਸਿਓ।
ਹਾਂ ਹਾਂਜੀ, ਸਵਾਦ ਤੁਸੀਂ ਦੱਸਣਾ।
ਸਵਾਦ ਤੇ ਮੈਂ ਹੀ ਦੱਸਣਾ ਤੁਹਾਨੂੰ ਵੀ ਵਧੀਆ ਵਾ, ਤੁਸੀਂ ਬਣਾ ਕੇ ਖਾਇਓ। ਹੈਂ।
ਇਹ ਵਾਲਾ ਨਾ ਆਪਾਂ ਚੋਰੀ ਵਾਲਾ ਤੇ ਕਹਿੰਦੇ ਹੁੰਦੇ ਆ ਕਿ ਧੋਖੇ ਧੜੀ ਵਾਲਾ ਕੰਮ ਕੋਈ ਨਹੀਂ ਆ। ਇਹ ਵਾਲਾ ਜਿਹੜਾ ਬੈਟਰ ਆ, ਇਹਦੇ ਵਿੱਚ ਹੁਣ ਆਪਾਂ ਇਹਨੂੰ ਸੁੱਟਣਾ ਨਹੀਂ ਆ।
ਹੂੰ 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 ਹੂੰ।
ਅੱਧਾ ਇਹਦੇ ਵਿੱਚੋਂ ਮੈਂ ਲੈ ਲਿਆ ਸੀਗਾ, ਇਹਦੇ ਵਿੱਚ ਮੈਂ ਚੌਲ ਜਿਹੜੇ ਥੋੜ੍ਹੇ ਜਿਹੇ ਮਿਕਸ ਕਰ ਲਏ ਆ, ਕਿਉਂਕਿ ਕੋਈ ਵੀ ਚੀਜ਼ ਉਹਦਾ ਹੱਲ ਕੱਢਣਾ ਚਾਹੀਦਾ, ਨਾ ਕਿ ਉਹਨੂੰ ਮਤਲਬ ਉਹ ਤੋਂ ਪਿੱਛੇ ਹਟ ਜਾਣਾ ਚਾਹੀਦਾ।
ਅੱਛਾ ਅੱਛਾ। ਹੂੰ ਹੂੰ ਹੂੰ। ਸਿਮਰਨ ਖਾਣ ਡਈ, ਉਹਨੂੰ ਪਤਾ ਹੋਣਾ ਵੀ ਕਿੱਦਾਂ ਦਾ ਟੇਸਟ ਆ। ਭੂਆ ਨੇ ਤੇ ਅਜੇ ਖਾਣਾ, ਭਤੀ ਪਹਿਲਾਂ ਹੀ ਥਾਲੀ ਲੈ ਕੇ ਆ ਜਾਂਦੀ ਆ ਕਿਤੇ, ਕਹਿੰਦੀ ਵੀ ਭੂਆ ਨਾ ਖਾ ਲੇ ਦਵਾ ਦਵਾ।
ਸਿਮਰਨ ਉਹਨੇ ਨੀ ਹੁਣ ਖਾਣੀ, ਹੁਣ ਭੂਆ ਨਾ ਖਾ ਲਈ।
ਹੂੰ।
ਤੇ ਨਾਲ ਦੀ ਨਾਲ ਮੈਂ ਤੁਹਾਨੂੰ ਪਾ ਕੇ ਦਿੰਨੀ ਆ ਦੀਦੀ, ਤੁਸੀਂ ਖਾ ਕੇ ਦੱਸਿਓ।
ਆਹੋ।
ਹੁਣ ਰਾਇਤਾ ਲਓਗੇ ਨਾਲ?
ਨਹੀਂ ਨਹੀਂ,
ਲੈ ਲਓ ਰਾਇਤਾ ਵੀ ਵਧੀਆ ਚੀਜ਼ ਆ।
ਥੋੜਾ ਜਿਹਾ ਇਹੋ ਦੇ ਦਿਓ ਮੈਨੂੰ, ਰਾਜਵੀਰ ਵਾਲਾ ਦੇ ਦਿਓ, ਰਾਜਵੀਰ ਵਾਲਾ ਮੈਂ ਖਾ ਲੈਣਾ।
ਰਾਜਵੀਰ ਵਾਲਾ ਦੇ ਦਾਂ?
ਹੂੰ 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 ਹੂੰ। ਅੱਛਾ ਦੀ, ਮੈਨੂੰ ਥੋੜੀ ਜਿਹੀ ਪਾਇਓ ਸਬਜ਼ੀ।
ਥੋੜੀ ਖਾਣੀ।
ਹਾਂ, ਕਿਉਂ ਮੈਂ ਰੋਟੀ ਖਾਧੀ, ਮੈਂ ਤੇ ਇਹਦਾ ਟੇਸਟ ਵੇਖਣਾ।
ਟੇਸਟ ਵੇਖੋ ਵੀ ਹਾਫ ਹੋ ਗਈ ਹੈ ਕੜਾਈ ਪੂਰੀ ਭਰੀ ਸੀ, ਪੈਨ ਜਿਹੜਾ ਭਰਿਆ ਸੀਗਾ।
ਹੂੰ ਹੂੰ। ਬਸ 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 ਬਸ, ਬਹੁਤ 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 ਬਹੁਤ।
ਇੰਨਾ ਹੀ ਤੁਸੀਂ ਤਾਂ ਡਰ ਹੀ ਗਏ, ਨਾਲ ਮੈਨੂੰ ਡਰਾਤਾ।
ਨਹੀਂ ਨਹੀਂ ਨਹੀਂ। ਨਹੀਂ ਨਹੀਂ, ਡਰਨਾ ਨਹੀਂ ਆ। ਹੁਣ ਅਸੀਂ ਖਾਵਾਂਗੇ ਤੇ ਫੇਰ ਮੂੰਹ 'ਚ ਪਾਣੀ ਆਉਣਾ ਤੇ ਫੇਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ। ਵੇਖ ਖਾਣਾ, ਆਜੋ ਆਜੋ, ਫੇਰ ਕਹਿਣ ਨੂੰ ਮੈਂ ਦਵਿੰਦਰ ਕੱਲੀ ਨੇ ਖਾ ਲਿਆ।
ਨਾਲ ਰਾਇਤਾ ਲੈ ਲਓ। ਨਹੀਂ, ਦਵਿੰਦਰ ਕੱਲੀ ਨੇ ਨਹੀਂ ਖਾ ਲਿਆ, ਲਗਭਗ ਸਾਰਾ ਪਰਿਵਾਰ ਹੀ ਮਤਲਬ ਕਿ ਇਸ ਚੀਜ਼ ਦਾ ਸ਼ੌਕੀਨ ਆ।
ਹੂੰ। ਨਹੀਂ ਨਹੀਂ, ਮੇਰੇ ਚਾਹਣ ਵਾਲੇ, ਮੇਰੇ ਸਬਸਕ੍ਰਾਈਬਰ, ਉਹ ਨਾ ਨਾ ਕਹਿਣ ਦਵਿੰਦਰ ਕੱਲੀ ਚਲਾਕ ਨੇ ਖਾ ਲਿਆ ਤੇ ਸਾਨੂੰ ਪੁੱਛਿਆ ਨਹੀਂ ਆ।
ਤੇਰੇ ਚਾਹਣ ਵਾਲੇ।
ਆਜੋ ਖਾਈਏ ਰਲ ਕੇ।
ਚੱਲ ਦੀਦੀ ਖਾਓ ਤੁਸੀਂ ਤੇ ਵੇਖਿਓ ਕਿੱਦਾਂ ਦਾ ਟੇਸਟ ਆ।
ਹਾਂ, ਠੀਕ ਹੈ, ਠੀਕ ਹੈ।
ਡੋਸਾ ਬਣਾਉਂਦੇ ਬਣਾਉਂਦੇ ਆਪਾਂ ਕਾਫੀ ਟਾਈਮ ਨਿਕਲ ਗਿਆ ਸਾਡਾ, ਥੋੜ੍ਹਾ ਜਿਹਾ ਨਾ ਮਤਲਬ ਅਟਪਟਾ ਜਿਹਾ ਹੋ ਗਿਆ ਕੰਮ। ਤੇ ਪਿਆਜ਼ ਦਾ ਕਲਰ ਵੇਖ ਸਕਦੇ ਹੋ, ਮੈਂ ਦੋ ਤਿੰਨ ਵਾਰੀ ਇਹਨੂੰ ਯੂਜ਼ ਕੀਤਾ ਆ, ਵਰਤਿਆ ਆ। ਇੱਕ ਕੜਛੀ ਦਾ ਬੈਟਰ ਪਾ ਕੇ ਆਰਾਮ ਦੇ ਨਾਲ ਇਹਨੂੰ ਸਿਮਰਨ ਲਾਗੋਂ ਦਿਖਾ ਪੁੱਤ, ਆਰਾਮ ਦੇ ਨਾਲ ਜਿਹੜਾ ਆ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਸਾਰੇ ਤਵੇ ਦੇ ਉੱਪਰ ਸਪਰੈਡ ਕਰ ਲੈਣਾ ਹਨਾ। ਜਦੋਂ ਵੀ ਆਪਾਂ ਇਹਦੇ ਤੇ ਬੈਟਰ ਪਾਉਣਾ ਆ, ਤਵੇ ਨੂੰ ਠੰਡਾ ਮਤਲਬ ਨੋਰਮਲ ਜਿਹਾ ਗਰਮ ਹੋਣਾ ਚਾਹੀਦਾ ਵਾ, ਨਾ ਕਿ ਪੂਰਾ ਜ਼ਿਆਦਾ ਗਰਮ। ਜਦੋਂ ਜ਼ਿਆਦਾ ਗਰਮ ਹੋਊਗਾ ਤੇ ਨਾਲ ਦੀ ਨਾਲ ਇਕੱਠਾ ਹੋ ਜਾਂਦਾ ਆ। ਤਵੇ ਦਾ ਜਿਹੜਾ ਟੈਂਪਰੇਚਰ ਆ ਬਿਲਕੁਲ ਲੋ ਹੋਣਾ ਚਾਹੀਦਾ ਆ, ਨਾ ਜ਼ਿਆਦਾ ਠੰਡਾ ਨਾ ਗਰਮ, ਬਿਲਕੁਲ ਹਲਕਾ ਜਿਹਾ ਹੋਣਾ ਚਾਹੀਦਾ ਆ। ਫਿਰ ਆਰਾਮ ਦੇ ਨਾਲ ਡੋਸਾ ਜਿਹੜਾ ਬਣ ਜਾਂਦਾ ਆ। ਤੇ ਦੂਜੀ ਗੱਲ ਕਿ ਇਹ ਜਿਹੜੇ ਆ ਡੋਸੇ, ਇਹ ਤੁਸੀਂ ਸਾਂਬਰ ਦੇ ਨਾਲ, ਕਿਸੇ ਵੀ ਸਬਜ਼ੀ ਦੇ ਨਾਲ, ਨਾਰੀਅਲ ਦੀ ਚਟਨੀ ਦੇ ਨਾਲ, ਹਰ ਇੱਕ ਚੀਜ਼ ਦੇ ਨਾਲ ਇਹਨੂੰ ਆਰਾਮ ਨਾਲ ਖਾ ਸਕਦੇ ਹੋ। ਆਪਣਾ ਸਵਾਦ ਪੂਰਾ ਲਓ ਜ਼ਿੰਦਗੀ ਦਾ। ਤੇ ਇਹ ਰੋਟੀ ਨਾਲੋਂ ਤਾਂ ਮੈਨੂੰ ਲੱਗਦਾ ਕਿ ਛੇਤੀ ਬਣ ਜਾਂਦੇ ਆ, ਜਦੋਂ ਆਪਾਂ ਬੈਟਰ ਵਗੈਰਾ ਰੈਡੀ ਕਰਕੇ ਰੱਖ ਲੈਂਦੇ ਆ ਤੇ ਆਰਾਮ ਦੇ ਨਾਲ। ਰੋਟੀ ਦੀ ਚਲੋ ਕਈਆਂ ਨੂੰ ਦਿੱਕਤ ਆਉਂਦੀ ਹੈ ਬਣਾਉਣ ਦੀ, ਪਰ ਇਹ ਚੀਜ਼ ਵੀ ਬੜੀ ਵਧੀਆ ਬਣਦੀ ਆ। ਜਦੋਂ ਵੀ ਇਹਨੇ ਆਪਣੇ ਕਿਨਾਰੇ ਛੱਡ ਦੇਣੇ ਆ, ਉਸ ਟਾਈਮ ਜਿਹੜਾ ਇਹਨੂੰ ਆਪਾਂ ਤਵੇ ਤੋਂ ਆਪਣੇ ਆਪ ਨੇ ਅਲੱਗ ਹੋਣਾ ਸ਼ੁਰੂ ਹੋ ਜਾਣਾ ਆ, ਉਸ ਤੋਂ ਪਹਿਲਾਂ ਨੀਗਾ ਇਹਨੂੰ ਛੇੜਨਾ।
ਲੈ।
ਬਹੁਤ ਲਾਜਵਾਬ, ਮਤਲਬ ਬਹੁਤ ਹੀ ਟੇਸਟੀ, ਮਜ਼ਾ ਆ ਗਿਆ ਖਾ ਕੇ।
ਮਜ਼ਾ ਆ ਗਿਆ ਦੀਦੀ?
ਹੋਰ।
ਮਜ਼ਾ ਤਾਂ ਚੱਲ ਹੈ ਹੀ ਆ ਜ਼ਿੰਦਗੀ ਦਾ। ਜ਼ਿੰਦਗੀ ਦੇ ਮਜ਼ੇ ਪਤਾ ਕਦੋਂ ਆਉਣੇ ਆ? ਸੱਚੀ ਵਾਲੀ ਗੱਲ ਆ, ਥੋੜੀ ਜਿਹੀ ਮਿਹਨਤ ਵਾ।
ਹਾਂ ਹਾਂ।
ਜਦੋਂ ਤੁਸੀਂ ਸੱਚੀ ਇਹ ਅਨਾਜ ਦੇ ਉੱਪਰ ਸਾਰਾ ਵਰਕ ਕਰਨ ਲੱਗ ਗਏ ਨਾ, ਤੇ ਮਜ਼ੇ ਜ਼ਿੰਦਗੀ ਦੇ ਉਦੋਂ ਬਣਨੇ ਜਦੋਂ ਤੁਹਾਡੀ ਸਿਹਤ ਸਾਰਿਆਂ ਦੀ ਬਿਲਕੁਲ ਬਰਾਬਰ ਹੋ ਗਈ ਮੇਰੇ ਵਾਂਗੂ।
ਹਾਂਜੀ ਹਾਂਜੀ। ਬਰਾਬਰ ਹੋਈ, ਹਾਂ। ਹੂੰ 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 ਹੂੰ।
ਸਹੀ ਨਾ? ਤੇ ਆਹ ਵੇਖ ਲਾ, ਮਤਲਬ ਕਿਨਾਰੇ।
ਤੇ ਇਹ ਸਿਹਤ ਕਰਨੀ ਕਿੰਨੇ ਆ? ਤੁਸੀਂ ਕਰਨੀ ਆ, ਸਾਡੇ ਕੋਲ ਨਹੀਂ ਹੋਣੀ ਉਹਦਾ।
ਨਹੀਂ ਨਹੀਂ, ਇਦਾਂ ਨਹੀਂ ਕਹਿ ਸਕਦੇ। ਮੇਰੀ ਤੇ ਹੁਣ ਤਿਆਰੀ ਹੈ ਜਾਣ ਦੀ।
ਸਾਡਾ ਤਾਂ ਟਾਈਮ ਨਹੀਂ ਲੱਗਣਾ ਆਹ ਘੋਲ ਘਾਲ ਕੇ ਬਣਾਉਣ ਦਾ, ਕੁਛ ਨਾ ਸਾਨੂੰ ਸਮਝ ਹੀ ਆਈ।
ਸਿਖਾ ਸਿਖਾ ਕੇ ਚੱਲੀ ਆ, ਗਾੜੀ ਤੁਹਾਡੇ ਹੱਥ ਵਾ, ਤੁਸੀਂ ਮਤਲਬ ਕਰਨਾ ਜਾਂ ਨਹੀਂ ਕਰਨਾ।
ਕੋਈ ਨਹੀਂ।
ਦੀਦੀ ਵੇਖੋ, ਕੋਈ ਵੀ ਦਿੱਕਤ ਵਾਲੀ ਗੱਲ ਨਹੀਂ। ਵੇਖਿਆ, ਕਿਨਾਰੇ ਛੱਡ ਤੇ ਨਾ ਇਹਨੇ ਆਪਣੇ ਆਪ, ਤਵੇ ਨਾਲ ਚਿਪਕਣਾ ਨਹੀਂ, ਕੁਛ ਨਹੀਂ ਆ।
ਕਿਨਾਰਾ। ਹਾਂ।
ਐਨ ਜਦੋਂ ਉੱਪਰੋਂ ਥੋੜਾ ਜਿਹਾ ਇਹ ਬਰਾਊਨ ਜਿਹਾ ਨਜ਼ਰ ਆ ਗਿਆ ਨਾ, ਤੇ ਪਤਾ ਲੱਗ ਜਾਂਦਾ ਕਿ ਹਾਂ, ਬਣ ਚੁੱਕਾ ਆ, ਤੇ ਆਰਾਮ ਨਾਲ ਆਪਾਂ ਜਿਹੜਾ ਵਾ ਤੁਸੀਂ ਵੀਡੀਓ ਸ਼ੂਟ ਕਰ ਲਓ।
ਹੂੰ। ਬਣ ਚੁੱਕਾ ਵਾ। ਅਸੀਂ ਫਿਰ ਵੀਡੀਓ ਸ਼ੂਟ ਕਰ ਲਈਏ ਹੈਂ। ਹੋਰ ਤੁਸੀਂ ਸਾਂਭੋ।
ਹਾਂ, ਤੇ
ਚੱਲ ਵੇ ਰਾਜੀ, ਆਈ ਆਈ ਨਾ, ਛੱਡ ਜਾ, ਛੱਡ ਆਓ, ਦੋਵੇਂ ਜਾਣੇ ਆ ਜਾਓ।
ਹਾਏ, ਉਹ ਡੋਸਾ ਡਿੱਗਣ ਡਿਆ।
ਮੈਨੂੰ ਇਹਦੇ ਵਿੱਚ ਜਿਹੜੀ ਆ ਮਤਲਬ ਸਿੱਪੀ ਦੀ ਵੀ ਜ਼ਰੂਰਤ ਨਹੀਂ ਪਈ ਕਿ ਇਹਨੂੰ ਮੈਂ ਸਿੱਪੀ ਦੇ ਨਾਲ ਜਿਹੜਾ ਵਾ ਪਲਟਾਂ, ਹੱਥ ਦੇ ਨਾਲ ਹੀ ਆਰਾਮ ਨਾਲ ਪਲਟਿਆ ਗਿਆ ਆ। ਰਾਜਵੀਰ ਵਿਚਾਰਾ ਅੰਦਰ ਡੋਸਾ ਡੀਕਣ ਡਿਆ ਤੇ ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਲੇਟ ਕਰੀ ਜਾਂਦੇ ਆ, ਤੇ ਚਲੋ ਕੋਈ ਨਾ। ਡੋਸੇ ਜਿਹੜੇ ਬੜੇ ਕ੍ਰਿਸਪੀ ਜਿਹੇ ਬਣ ਕੇ ਹੋਣ ਡੇ ਆ ਤਿਆਰ, ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਵੀ ਆਪਣੇ ਘਰੇ ਇਸੇ ਤਰ੍ਹਾਂ ਬਣਾ ਕੇ ਤੇ ਆਪਣੇ ਪਰਿਵਾਰ ਨੂੰ ਜਾਂ ਖੁਦ ਵੀ ਖਾ ਸਕਦੇ ਹੋ। ਕਰਾਰਾ ਇੰਨਾ ਹੈ ਕਿ ਤੁਸੀਂ ਖੁਦ ਇਹਦੀ ਆਵਾਜ਼ ਜਿਹੜੀ ਆ ਚੈੱਕ ਕਰ ਸਕਦੇ ਹੋ। ਚੀਜ਼ ਪਰਦੇ ਦੇ ਪਿੱਛੇ ਕੋਈ ਵੀ ਇੱਦਾਂ ਦੀ ਨਹੀਂ ਮੈਂ ਕੀਤੀ ਕਿ ਜਿਹੜਾ ਭੈਣ ਭਰਾ ਬਣਾ ਨਾ ਸਕੇ, ਹੈ ਨਾ। ਕਦੀ ਕਦੀ ਹੁੰਦਾ ਵਾ ਕਿ ਆਪ ਕੁਝ ਹੋਰ ਕਰ ਲਈਏ, ਕੁਛ ਨਹੀਂ ਬਣਿਆ ਆਪਣੇ ਕੋਲੋਂ, ਤੇ ਉਹੀ ਚੀਜ਼ ਵਿਖਾਈ ਜਾ ਰਹੀ ਆ। ਜੇ ਸਾਨੂੰ ਕੋਈ ਦਿੱਕਤ ਆ ਵੀ ਜਾਂਦੀ, ਪਰੇਸ਼ਾਨੀ ਆ ਵੀ ਜਾਂਦੀ ਆ, ਤੇ ਆਪਾਂ ਉਹਨੂੰ ਕਿੱਦਾਂ ਹੈਂਡਲ ਕਰ ਸਕਦੇ ਹੈ ਨਾ। ਤੇ ਕਿੰਨਾ ਕ੍ਰਿਸਪੀ ਜਿਹਾ ਬਣ ਕੇ ਵੇਖ ਸਕਦੇ ਹੋ। ਜਦੋਂ ਕ੍ਰਿਸਪੀ ਹੁੰਦਾ ਤੇ ਇਹਦਾ ਇਹੀ ਇੱਕ ਸੰਕੇਤ ਹੁੰਦਾ ਕਿ ਕਰਾਰਾ ਜਿਹਾ ਨਜ਼ਰ ਆਉਣ ਲੱਗ ਜਾਂਦਾ ਆ, ਇੱਦਾਂ ਬਰਾਊਨ ਜਿਹਾ ਕਲਰ ਇਹਦਾ ਉੱਪਰੋਂ ਆਉਣ ਲੱਗ ਜਾਂਦਾ ਆ। ਮੈਂ ਜ਼ਿਆਦਾ ਹੀ ਕਰਾਰਾ ਕਰ ਲਿਆ ਆ, ਤੇ ਬਾਕੀ ਤੁਹਾਨੂੰ ਫੋਲਡ ਕਰਕੇ ਵੀ ਦਿਖਾਇਆ ਜਾਊਗਾ। ਆਵਾਜ਼ ਤੋਂ ਪਤਾ ਚੱਲ ਹੀ ਜਾਣ ਡਿਆ ਆ ਕਿ ਕਿੰਨਾ ਕਰਾਰਾ ਆ। ਸਾਰਿਆਂ ਨੇ ਨਜ਼ਾਰੇ ਲੈ ਲਏ ਆ, ਹੁਣ ਰਹਿ ਗਈ ਭਾਬੀ ਜੀ ਦੀ ਵਾਰੀ।
ਆਹੋ, ਚਲੋ ਉਹਨਾਂ ਨੂੰ ਵੀ ਦੋ ਹੁਣ।
ਵੈਸੇ ਉਹਨਾਂ ਦੀ ਕਿਸਮਤ ਜ਼ਿਆਦਾ ਲੱਕੀ, ਜ਼ਿਆਦਾ ਕਰਾਰੇ ਬਣ ਗਏ ਆ।
ਹਾਂ।
ਹੈ
ਹੂੰ।
ਵੇਖਦੇ ਭਲਾ ਪਸੰਦ ਕਰਦੇ ਕਿ ਨਹੀਂ ਕਰਦੇ।
ਕਰਨਗੇ ਕਰਨਗੇ ਕਿਉਂ? ਮਿਹਨਤ ਲਾਈ।
ਪੁੱਛ ਲੈਂਦੇ ਆ ਰਾਇਤਾ ਨਾਲ ਲੈਣਾ ਕਿ ਨਹੀਂ ਲੈਣਾ। ਆ ਜਾਓ ਨਾਲ ਦੀ ਨਾਲ।
ਚਲੋ।
ਰਾਇਤਾ ਲਓਗੇ ਨਾਲ?
ਹਾਂ।
ਮੈਨੂੰ ਇੱਕ ਸਮਝ ਨਹੀਂ ਆਉਂਦੀ, ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ ਵੀ ਆ ਪੌੜੀਆਂ ਦੀ ਸ਼ੀਟ ਤੇ ਕੀ ਰੱਖਿਆ। ਮੈਂ ਜਦੋਂ ਆ ਜਾ ਭੈਣੇ, ਚਾਹ ਵੀ ਇੱਥੇ, ਰੋਟੀ ਵੀ ਇੱਥੇ।
ਮੈਨੂੰ ਮਜ਼ਾ ਆਉਂਦਾ ਵਾ।
ਇਹਨਾਂ ਇੱਥੇ ਬੈਠੇ ਹੋਣਾ।
ਮੈਂ ਕਿਹਾ ਜਦੋਂ ਸਿੰਮਾ ਦੀਦੀ ਆਉਂਦੇ ਆ, ਉਦੋਂ ਏਦਾਂ ਪਰੋਸ ਕੇ ਰੋਟੀ ਮਿਲਦੀ ਆ।
ਵਿਆਹ ਤੇ ਉਦਾਂ ਨਹੀਂ ਹੈ।
ਨਹੀਂ ਤੇ ਆਪਣੀ ਜ਼ਿੰਮੇਵਾਰੀ ਆ, ਸਾਰੀ ਫੈਮਿਲੀ ਨੂੰ ਆਪ ਦੇਣੀ ਪੈਂਦੀ, ਲਾਸਟ ਵਿੱਚ ਖਾਈਦੀ ਆ, ਪਰ ਜਦ ਦੀਦੀ ਆਉਂਦੇ ਆ ਉਦੋਂ ਕਦੀ ਕਦੀ ਮੈਨੂੰ ਵੀ ਏਦਾਂ ਮਿਲ ਜਾਂਦੀ ਆ।
ਆਪ ਦੇਣੀ ਪੈਂਦੀ।
ਪਰ ਆ ਵੀ ਜਿਹੜਾ ਮਜ਼ਾ ਹੁੰਦਾ ਨਾ, ਵੱਖਰਾ ਹੀ ਹੁੰਦਾ ਵਾ ਵੀ ਆਪਾਂ ਭਾਵੇਂ 100 ਵਾਰੀ ਜਿੰਨੀ ਵਧੀਆ ਚੀਜ਼ ਮਰਜ਼ੀ ਬਣਾ ਕੇ ਖਾਂਦੇ ਆ, ਜਦੋਂ ਅਰਮਾਨ ਨਾਲ ਬੈਠਾ ਕੋਈ ਬਣਾ ਕੇ ਦਿੰਦਾ, ਉਹਦਾ ਖਾਣ ਦਾ ਮਜ਼ਾ ਵੀ ਵੱਖਰਾ।
ਵਾਓ। ਵੱਖਰਾ। ਚਲੋ ਖਾਓ ਫਿਰ, ਖਾ ਕੇ ਦੱਸਿਓ ਕੈਸਾ ਬਣਾ।
ਹਾਂ, ਤੁਸੀਂ ਖਾ ਲਈ ਆ?
ਹਾਂਜੀ, ਮੈਂ ਨੀ ਬਹੁਤ ਹੀ ਵਧੀਆ।
ਕਿੱਦਾਂ ਦੀ ਬਣੀ?
ਭਾਬੀ ਰਾਇਤਾ ਨਹੀਂ ਖਾਂਦੇ, ਰਾਇਤਾ ਨਹੀਂ ਖਾਂਦੇ, ਅੱਜ ਇਹਨਾਂ ਨੂੰ ਰਾਇਤਾ ਵੀ ਖਵਾ ਲੈਣਾ।
ਏ ਆ ਖਾਓ ਰਾਇਤਾ।
ਮੈਂ ਬਹੁਤ ਘੱਟ, ਮੈਂ ਦਹੀਂ ਨਹੀਂ ਖਾਂਦੀ।
ਚਲੋ।
ਨਹੀਂ, ਏਦਾਂ ਕਹਿਣ ਦੀ ਗੱਲ ਨਹੀਂ ਆ, ਬਣਿਆ ਹੋਇਆ ਕਰਾਰਾ ਨਾ,
ਬਹੁਤ ਸਵਾਦ।
ਮਤਲਬ ਉਹ ਚੀਜ਼ ਨਹੀਂ ਆ ਵੀ ਇਹ ਪਿਲਪਿਲਾ ਜਿਹਾ ਹਨਾ, ਐਨ ਵੇਖ ਲਓ ਕਰਾਰਾ ਇੱਕਦਮ।
ਆਹੋ, ਵੇਖਣ ਸਕਦੇ ਸਾਰੇ ਭੈਣ ਭਰਾ।
ਨਹੀਂ ਵਧੀਆ ਵਧੀਆ।
ਹਾਂਜੀ, ਇੱਕ ਮੈਸੇਜ ਹੋਰ ਆ ਕਿ ਜਿਵੇਂ ਮੈਂ ਕੋਫਤੇ ਫਰਾਈ ਕੀਤੇ, ਇਹਨਾਂ ਕੋਫਤਿਆਂ ਨੂੰ ਫਰਾਈ ਕਰਨ ਵੇਲੇ ਮੈਂ ਤੇਲ ਬਹੁਤ ਘੱਟ ਕੜਾਹੀ ਵਿੱਚ ਪਾਇਆ ਆ, ਕਿਉਂਕਿ ਮੈਂ ਇਹ ਵੀ ਨੋਟ ਕੀਤਾ ਆ ਭਾਜੀ ਹੁਣਾਂ ਦੇ ਕਹਿਣ 'ਤੇ ਕਿ ਜਦੋਂ ਆਪਾਂ ਤੇਲ ਜਿਹੜਾ ਬਹੁਤ ਜ਼ਿਆਦਾ ਕੜਾਹੀ ਵਿੱਚ ਪਾ ਲੈਂਦੇ ਹਾਂ ਅਤੇ ਉਹਦੇ ਵਿੱਚ ਪੂੜੀਆਂ, ਪਕੌੜੇ, ਕੁਝ ਵੀ ਇੱਦਾਂ ਦਾ ਤਲਦੇ ਹਾਂ ਅਤੇ ਬਾਕੀ ਦਾ ਤੇਲ ਜਿਹੜਾ ਤੁਹਾਨੂੰ ਪਤਾ ਕਿ ਕੋਈ ਵੀ ਘਰ ਦਾ ਮੈਂਬਰ ਜਿਹੜਾ ਇਹ ਨਹੀਂ ਹੁੰਦਾ ਕਿ ਤੇਲ ਨੂੰ ਆਪਾਂ ਰੋੜ ਦਿੰਦੇ ਹੈ ਨਾ, ਵਰਤਦੇ ਹੀ ਹਾਂ ਲਗਭਗ, ਪਰ ਨਹੀਂ ਵਰਤਣਾ ਸਹੀ ਹੈਗਾ, ਕਿਉਂਕਿ ਉਹ ਇੱਕ ਵਾਰੀ ਇੰਨਾ ਕੁ ਜ਼ਿਆਦਾ ਹਾਈ ਲੈਵਲ 'ਤੇ ਹੋ ਜਾਂਦਾ ਆ ਗਰਮ ਕਿ ਉਹਨੂੰ ਵਾਰ-ਵਾਰ ਤੜਕਿਆਂ ਵਿੱਚ ਵਰਤਣਾ ਜਿਹੜਾ ਬਹੁਤ ਸਰੀਰ ਵਾਸਤੇ ਜਿਹੜਾ ਵਾ ਖਰਾਬ ਆ। ਅਤੇ ਤੁਸੀਂ ਇਸ ਤਰ੍ਹਾਂ ਕਰੋ ਕਿ ਜਦੋਂ ਵੀ ਕੋਫਤੇ ਬਣਾਉਣੇ ਜਾਂ ਕੁਛ ਵੀ ਫਰਾਈ ਕਰਨਾ ਤਾਂ ਤੇਲ ਓਨਾ ਕੁ ਹੀ ਪਾਓ ਜਿੰਨੇ ਕੁ ਦੇ ਵਿੱਚ ਆਪਣੀ ਜਿਹੜੀ ਲੋੜ ਪੂਰੀ ਹੋ ਜੇ। ਅਤੇ ਚਲੋ ਥੋੜ੍ਹਾ ਜਿਹਾ ਤੇਲ ਜਿਹੜਾ ਇੱਧਰ ਉੱਧਰ ਕਰਨਾ ਵੀ ਪੈ ਜਾਏ ਤਾਂ ਕੋਈ ਚੱਕਰ ਨਹੀਂ ਆ, ਹੈ ਨਾ। ਇੱਕ ਬਹੁਤ ਵਧੀਆ ਮੈਸੇਜ ਆ, ਸਮਝਣ ਦੀ ਕੋਸ਼ਿਸ਼ ਕਰਿਓ। ਬਾਕੀ ਨਾਲ ਦੀ ਨਾਲ ਜਿਹੜੀ ਗਰੇਵੀ ਆਪਣੀ ਤਿਆਰ ਹੋ ਰਹੀ ਆ ਕੋਫਤਿਆਂ ਦੀ, ਉਹਦੇ ਵਿੱਚ ਆਪਾਂ ਕੋਫਤੇ ਜਿਹੜੇ ਇਸ ਤਰ੍ਹਾਂ ਬਣੇ ਆ ਪਾ ਦੇਣੇ ਆ। ਅਤੇ ਸਾਰੇ ਹੀ ਪਰਿਵਾਰ ਨੇ ਇੰਨੇ ਕੁ ਜ਼ਿਆਦਾ ਪਸੰਦ ਕੀਤੇ ਆ ਡੋਸੇ ਇਹਨਾਂ ਕੋਫਤਿਆਂ ਦੇ ਨਾਲ, ਰਾਇਤੇ ਦੇ ਨਾਲ। ਕੋਫਤੇ ਬਣਾਉਂਦੇ ਸਮੇਂ ਮੈਨੂੰ ਦਿੱਕਤ ਇਹ ਆਈ ਸੀਗੀ, ਕੋਫਤੇ ਤੇ ਚਲੋ ਜਿਹੜੇ ਬਣ ਨਹੀਂ ਡਏ ਆ, ਠੀਕ ਆ, ਤੁਸੀਂ ਦੇਖ ਰਹੇ ਹੋ। ਡੋਸੇ ਬਣਾਉਂਦੇ ਸਮੇਂ ਜਿਹੜੀ ਦਿੱਕਤ ਆਈ ਸੀਗੀ ਕਿ ਡੋਸੇ ਜਿਹੜੇ ਸੀ ਉਹ ਥੋੜ੍ਹੇ ਸੋਫਟ ਜਿਹੇ, ਨਰਮ ਜਿਹੇ ਬਣਦੇ ਸੀ ਅਤੇ ਨਰਮ ਡੋਸੇ ਖਾਣੇ ਪਸੰਦ ਨਹੀਂ ਹੈਗੇ ਘਰ ਦੇ ਮੈਂਬਰਾਂ ਨੂੰ। ਤਾਂ ਕਰਕੇ ਆਪਾਂ ਨੂੰ ਥੋੜ੍ਹੇ ਜਿਹੇ ਉਹਦੇ ਵਿੱਚ ਜਿਹੜੇ ਆ ਚੌਲ ਮਿਕਸ ਕਰਨੇ ਪਏ ਆ। ਚੌਲ ਜਿਹੜੇ ਆ ਅੱਧੀ ਕੌਲੀ ਆਪਾਂ ਉਹਨਾਂ ਨੂੰ 5-7 ਮਿੰਟ ਲਈ ਭਿਉਂ ਕੇ ਨਾਲ ਫਿਰ ਮਿਕਸੀ ਵਿੱਚ ਪਾ ਕੇ ਅਤੇ ਉਹ ਬੈਟਰ ਦੇ ਵਿੱਚ ਮਿਕਸ ਕਰਕੇ ਅਤੇ ਬਣਾ ਲਏ ਸੀਗੇ। ਅਤੇ ਹੁਣ ਸਾਰੇ ਜਾਣੇ ਖੁਸ਼ ਆ ਖਾ ਕੇ, ਕਿਉਂਕਿ ਕੋਈ ਵੀ ਚੀਜ਼ ਜਿਹੜੀ ਆ ਮਤਲਬ ਸੁੱਟਣ ਦੀ ਬਜਾਏ ਉਹਦਾ ਹੱਲ ਕੱਢਣਾ ਜ਼ਰੂਰੀ ਆ ਅਤੇ ਸਰੀਰ ਵਾਸਤੇ ਬੜਾ ਫਾਇਦਾ ਆ ਇਹਨਾਂ ਚੀਜ਼ਾਂ ਦਾ, ਕਿਉਂਕਿ ਇਹਦੇ 'ਚ ਮਿਲਟ ਪਏ ਆ। ਜੇ ਆਪਾਂ ਥੋੜ੍ਹੇ ਬਹੁਤੇ ਚੌਲ ਪਾ ਵੀ ਲਏ ਤਾਂ ਕੋਈ ਚੱਕਰ ਨਹੀਂ, ਕਦੇ ਕਦੇ ਚੱਲ ਜਾਂਦਾ ਆ। ਅਤੇ ਤੁਸੀਂ ਵੀ ਆਪਣੇ ਘਰੇ ਟਰਾਈ ਕਰੋ, ਆਨੰਦ ਲਓ ਇਹਨਾਂ ਜਿਹੜੇ ਮੋਟੇ ਅਨਾਜਾਂ ਦਾ ਅਤੇ ਹਰ ਤਰੀਕੇ ਦੇ ਨਾਲ ਤੁਸੀਂ ਬਣਾ ਕੇ ਪੂੜੀਆਂ ਬਣਾਓ, ਰੋਟੀ ਬਣਾਓ, ਡੋਸੇ ਬਣਾਓ, ਕੁਛ ਵੀ ਬਣਾਓ ਆਪਣੇ ਘਰੇ, ਬਸ ਪਰਿਵਾਰ ਨੂੰ ਖੁਸ਼ ਰੱਖੋ ਅਤੇ ਆਪ ਖੁਸ਼ ਰਹੋ ਅਤੇ ਸਾਰੇ ਜਾਣੇ ਤੰਦਰੁਸਤ ਰਹੋ ਇਸ ਤਰ੍ਹਾਂ ਖਾ ਕੇ ਅਤੇ ਆਪਣਾ ਵਧੀਆ ਤੁਸੀਂ ਇੱਕ ਹੈਲਦੀ ਡਾਈਟ ਜਿਹੜੀ ਆ ਘਰੇ ਆਪਣੀ ਜਿਹੜੀ ਬਣਾ ਸਕਦੇ ਹੋ, ਖਾ ਸਕਦੇ ਹੋ।
ਤੇ ਬਾਕੀ ਤੁਸੀਂ ਦੱਸਿਓ ਸਾਰੇ ਜਾਣੇ ਵਲੋਗ ਵੇਖ ਕੇ ਕਿ ਕਿਵੇਂ ਦਾ ਲੱਗਿਆ ਤੁਹਾਨੂੰ ਇਹ ਸੌਖਾ ਜਿਹਾ ਤਰੀਕਾ। ਧੰਨਵਾਦ ਜੀ।